ਚੋਇਆ ਅਤੇ ਭੋੜੇ ਸਾਈਫਨ ਦੀ ਸਫਾਈ ਨੂੰ ਲੈ ਕੇ ਮੌਜੂਦਾ ਸਰਕਾਰ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਵਿਧਾਨ ਸਭਾ ਹਲਕਾ ਨਾਭਾ ਦੇ ਦਰਜਨਾਂ ਪਿੰਡਾਂ ਨੂੰ ਬਰਸਾਤ ਦੇ ਦਿਨਾਂ ਵਿੱਚ ਸਰਹੰਦ ਚੋਇਆ ਅਤੇ ਸਾਈਫਨ ਦੀ ਸਫਾਈ ਨਾ ਹੋਣ ਕਾਰਨ ਝੱਲਣੀ ਪੈਂਦੀ ਹੈ ਪਾਣੀ ਦੀ ਮਾਰ, ਜਿਸ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਹੋ ਜਾਂਦੀ ਹੈ ਤਬਾਹ। ਹਰ ਸਾਲ ਬਰਸਾਤ ਦੇ ਦਿਨਾਂ ਵਿੱਚ ਹਲਕਾ ਨਾਭਾ ਦੇ ਦਰਜਨਾਂ ਪਿੰਡਾਂ ਦੀ ਸਰਹੰਦ ਚੋਇਆ ਅਤੇ ਭੋੜੇ ਸਾਈਫਨ ਦੀ ਸਫਾਈ ਨਾ ਹੋਣ ਕਾਰਨ ਹਜ਼ਾਰਾਂ ਏਕੜ ਫਸਲ ਪਾਣੀ ਦੀ ਮਾਰ ਕਾਰਨ ਤਬਾਹ ਹੋ ਜਾਂਦੀ ਹੈ, ਜਿਸ ਕਾਰਨ ਅੱਜ ਸ਼੍ਰੋਮਣੀ ਅਕਾਲੀ ਦਲ ਨਾਭਾ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਹੇਠ ਭੋੜੇ ਸਾਈਫਨ ਵਿਖੇ ਪਹੁੰਚ ਕੇ ਪੰਜਾਬ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਦੇਖਦੇ ਆ ਰਹੇ ਹਾਂ ਕਿ ਹਰ ਸਾਲ ਸਰਕਾਰ ਦੀ ਨਲਾਇਕੀ ਕਾਰਨ ਪਾਣੀ ਦੀ ਮਾਰ ਹੇਠ ਆਉਣ ਕਾਰਨ ਹਜ਼ਾਰਾਂ ਏਕੜ ਫਸਲ ਕਿਸਾਨਾਂ ਦੀ ਤਬਾਹ ਹੋ ਜਾਂਦੀ ਹੈ, ਜਿਸ ਕਾਰਨ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਜਾਂਦਾ ਹੈ। ਪਰੰਤੂ ਕਿਸਾਨਾਂ ਦਾ ਨੁਕਸਾਨ ਹੋਣ ਉਪਰੰਤ ਮੌਜੂਦਾ ਸਰਕਾਰ ਦੇ ਲੀਡਰਾਂ ਵੱਲੋਂ ਡਰਾਮੇਬਾਜ਼ੀ ਕੀਤੀ ਜਾਂਦੀ ਹੈ ਅਤੇ ਐਨ ਮੌਕੇ ਤੇ ਆ ਕੇ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜਾਂਦਾ ਹੈ। ਸਰਦਾਰ ਲਾਲਕਾ ਨੇ ਕਿਹਾ ਕਿ ਅਸੀਂ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ ਅੱਜ ਇੱਥੇ ਪਹੁੰਚੇ ਹਾਂ, ਤਾਂ ਜੋ ਸਮਾਂ ਰਹਿੰਦੇ ਹੁਣ ਇਸ ਸਾਈਫਨ ਦੀ ਸਫਾਈ ਕੀਤੀ ਜਾਵੇ ਅਤੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਹੋਰ ਕੀ ਕਿਹਾ ਗਿਆ ਇਲਾਕੇ ਦੇ ਕਿਸਾਨਾਂ ਵੱਲੋਂ, ਆਓ ਵੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਅਸੀਂ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਵਾਸਤੇ ਪਹਿਲਾਂ ਤੁਰਦੇ ਹਾਂ। ਮੈਂ ਪਿਛਲੇ ਨੌਂ ਸਾਲਾਂ ਤੋਂ, ਕਿਉਂਕਿ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀਗੀ ਉਸ ਸਮੇਂ ਦੇ ਵਿੱਚ, ਇਹ ਜਿਹੜੇ ਭੋੜੇ ਸਾਈਫਨ ਨੇ, ਇਹ ਸਰਹੰਦ ਤੋਂ ਚੋ ਜਿਹੜਾ ਹੈਗਾ ਚੱਲਦਾ ਤੇ ਅੱਗੇ ਸੰਗਰੂਰ ਵੱਲ ਨੂੰ ਲੰਘ ਜਾਂਦਾ। ਸੋ ਅਸੀਂ ਇਹ ਨਾ ਇਸ ਸਾਈਫਨਾਂ ਤੇ ਜਿੱਥੇ ਖੜੇ ਹਾਂ, ਇਸ ਸਾਈਫਨ ਨੂੰ ਪੂਰੇ ਨੂੰ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਸਫਾ ਸਫਾਈ ਕਰਾਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ 'ਚ। ਉਸ ਤੋਂ ਬਾਅਦ 'ਚ ਕਦੇ ਸਫਾਈ ਨਹੀਂ ਹੋਈ। ਅਸੀਂ ਹਰ ਸਾਲ ਆ ਕੇ ਰੌਲਾ ਪਾਉਂਦੇ ਹਾਂ। ਕਈ ਵਾਰੀ ਹੁੰਦਾ ਕਿ ਲੋਕ ਕਹਿੰਦੇ ਨੇ ਕਿ ਰਾਜਨੀਤੀ ਦੀਆਂ ਰੋਟੀਆਂ ਸੇਕਣ ਵਾਸਤੇ ਮੌਕੇ ਤੇ ਲੋਕ ਆ ਜਾਂਦੇ ਨੇ ਜਦੋਂ ਕਿ ਬਰਸਾਤਾਂ ਆ ਜਾਂਦੀਆਂ। ਅਸੀਂ ਬਰਸਾਤ ਤੋਂ ਪਹਿਲਾਂ, ਅੱਜ ਅਸੀਂ ਤਿੰਨ ਮਹੀਨੇ ਪਹਿਲਾਂ, ਦੋ ਮਹੀਨੇ ਪਹਿਲਾਂ ਆਏ ਹਾਂ ਕਿ ਇਸ ਚੋਅ ਨੂੰ ਸਫਾਈ ਕਰਾਓ ਤਾਂ ਕਿ ਸਾਡਾ ਜਿਹੜਾ ਇਲਾਕਾ ਤਬਾਹ ਹੁੰਦਾ, ਉਹ ਇਲਾਕਾ ਤਬਾਹ ਨਾ ਸਾਡਾ ਹੋਵੇ। ਕਿਉਂਕਿ ਅਸੀਂ ਇਹ ਜਿਹੜੇ ਨੌ ਭੋੜੇ ਸਾਈਫਨ ਦੇ ਵਿੱਚ ਨੌ ਦਰਵਾਜ਼ੇ ਨੇ, ਇਹਨਾਂ ਦਰਵਾਜ਼ਿਆਂ ਨੂੰ ਜਦੋਂ ਅਸੀਂ ਸਫਾਈ ਕਰਾਈ ਸੀਗੀ ਤਾਂ ਪਿੱਛੇ ਦਸ ਫੁੱਟ ਥੱਲੇ ਤੱਕ ਇਹ ਡੂੰਘੇ ਨੇ, ਦਸ ਫੁੱਟ ਦੀ ਸਫਾਈ ਹੁੰਦੀ ਹੈ ਤੇ ਇਹਨਾਂ ਨੂੰ ਕਦੇ ਖੋਲ੍ਹਿਆ ਨਹੀਂ, ਸਾਡੀ ਸਰਕਾਰ ਤੋਂ ਬਾਅਦ ਕਿਸੇ ਨੇ ਖੋਲ੍ਹਿਆ ਨਹੀਂ। ਸੋ ਇਸ ਕਰਕੇ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਆਏ ਹਾਂ। ਜਿਹੜੀ ਗੱਪੀਆਂ ਦੀ ਸਰਕਾਰ ਹੈ, ਅੰਨਿਆਂ ਦੀ ਸਰਕਾਰ ਹੈ, ਬੋਲਿਆਂ ਦੀ ਸਰਕਾਰ ਹੈ, ਜਿਹੜੀ ਗੱਲਾਂ ਬਾਤਾਂ ਨਾਲ ਸਰਕਾਰ ਹੈ, ਇੱਕ ਬਾਥਰੂਮ ਨੂੰ ਪੋਚਾ ਮਾਰ ਕੇ ਕਹਿ ਦਿੰਦੇ ਆ ਕਿ ਅਸੀਂ ਇਸ 'ਤੇ ਤਬਦੀਲੀ ਕਰਤੀ। ਇਸ ਕਰਕੇ ਸਰਕਾਰ ਨੂੰ ਜਗਾਉਣ ਆਏ ਹਾਂ ਕਿ ਆਹ ਗੱਪਾਂ ਗੁੱਪਾਂ ਦੀ ਰਾਜਨੀਤੀ ਛੱਡ ਕੇ ਹਕੀਕਤ ਦੀ ਗੱਲ ਕਰਨ ਵਾਸਤੇ ਥੱਲੇ ਆਓ। ਇੱਥੇ ਦਾ ਐਮ ਐਲ ਏ ਜਿਹੜਾ ਹੈਗਾ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਪਾਣੀ ਆਇਆ, ਇਸ ਸਾਡੇ ਇਲਾਕੇ ਦੇ ਵਿੱਚ ਤਬਾਹੀ ਕੀਤੀ ਬਹੁਤ ਵੱਡੇ ਪੱਧਰ ਤੇ, ਤੇ ਪਜਾਮੇ ਚੱਕ ਕੇ ਦਿਖਾਉਂਦਾ ਫਿਰੇ, ਕਦੇ ਐਂ ਚੱਕ ਕੇ, ਕਦੇ ਉਹ ਚੱਕ ਕੇ ਦਿਖਾਉਂਦਾ ਫਿਰੇ। ਸੋ ਉਸ ਪਜਾਮਿਆਂ ਵਾਲੇ, ਉਸ ਡਰਾਮੇਬਾਜ਼ ਐਮ ਐਲ ਏ ਨੂੰ ਕਹਿਣ ਆਏ ਆ ਕਿ ਆਹ ਜਿਹੜਾ ਹੈਗਾ ਇਹਨੂੰ ਸਫਾਈ ਕਰਾ। ਇਹ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਇਹਦੀ ਸਫਾਈ ਹੁੰਦੀ ਹੈ, ਤਾਂ ਜਾ ਕੇ ਸਾਡਾ ਇਲਾਕਾ ਬਚਦਾ। ਤੇ ਜੇ ਕਿਤੇ ਥੋੜ੍ਹੀ ਬਹੁਤੀ ਸਫਾਈ ਵੀ ਨਾ ਹੋਵੇ, ਆਹ ਜਿੱਥੇ ਆਪਾਂ ਖੜ੍ਹੇ ਆ, ਜੇ ਇਹ ਡਾਫ ਲੱਗ ਜਾਂਦੀ ਆ ਤਾਂ ਪਿਛਲਾ ਇਲਾਕਾ ਸਾਰਾ ਰੁੜ ਜਾਂਦਾ, ਤੇ ਜਦੋਂ ਇਸ ਡਾਫ ਨੂੰ ਖੋਲ੍ਹ ਦਿੱਤਾ ਜਾਂਦਾ ਤਾਂ ਇੱਧਰਲਾ ਇਲਾਕਾ ਰੁੜ ਜਾਂਦਾ। ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਤੁਹਾਨੂੰ ਯਾਦ ਹੋਣਾ, ਵਜੀਦਪੁਰ ਪਿੰਡ ਦੇ ਵਿੱਚ ਇੱਕ ਪਾੜ ਖੁੱਲ੍ਹ ਗਿਆ ਸੀਗਾ, ਜਿਹਦੇ ਵਿੱਚ ਐਮ ਐਲ ਏ, ਉਸ ਸਮੇਂ ਦੇ ਸਾਰੇ ਅਫਸਰ ਆ ਕੇ ਡਰਾਮਾ ਕਰ ਰਹੇ ਸੀ, ਦੇ ਵਿੱਚ ਲੰਮੇ ਪੈ ਪੈ ਕੇ ਦਿਖਾਉਂਦੇ ਸੀ ਲੋਕਾਂ ਨੂੰ।
ਕਿੰਨੇ ਪਿੰਡ ਪ੍ਰਭਾਵਿਤ ਹੁੰਦੇ?
ਲੰਮੇ ਪੈਣ ਦੀ ਬਜਾਏ ਹੁਣ ਪਹਿਲਾਂ ਆ ਕੇ ਇਹਦਾ ਪ੍ਰਬੰਧ ਕਰੋ। ਸੋ ਇਸ ਕਰਕੇ ਪਿਛਲੀ ਵਾਰੀ ਵੀ ਇਹਨਾਂ ਨੇ ਪੰਜ ਸੱਤ ਲੱਖ ਦਾ, ਦਸ ਲੱਖ ਦਾ ਕੋਈ ਠੇਕਾ ਠੁਕਾ ਦਿੱਤਾ, ਉਹ ਵੀ ਕਿਤੇ ਲਾਇਆ ਨਹੀਂ, ਉਹ ਖਾ ਪੀ ਗਏ। ਸੋ ਇਸ ਕਰਕੇ ਇਹਨਾਂ ਨੂੰ ਜਗਾਉਣ ਆਏ ਆ ਕਿ ਆ ਮਾੜਾ ਮੋਟਾ ਧਿਆਨ ਦਿਓ। ਲੋਕ ਪਹਿਲਾਂ ਲੋਕਾਂ ਦੀ ਦੁਹਾਈ, ਆਪਣੇ ਹਲਕੇ ਦੀ ਦੁਹਾਈ ਕਰਨ ਆਏ ਆ ਕਿ ਆਪਣੇ ਹਲਕੇ ਨੂੰ ਸਾਡੇ ਨੂੰ ਬਚਾਇਆ ਜਾਵੇ। ਅਸੀਂ ਰਾਜਨੀਤੀ ਨਹੀਂ, ਅਸੀਂ ਆਪਣੇ ਕੰਮ ਕਰਾਉਣ ਵਾਸਤੇ, ਰੌਲਾ ਪਾਉਣ ਵਾਸਤੇ ਆਏ ਹਾਂ।
ਕਿੰਨੇ ਪਿੰਡ ਪ੍ਰਭਾਵਿਤ ਹੁੰਦੇ ਇਹਦੇ ਨਾਲ ਜਦੋਂ ਫਲੱਡ?
ਤਕਰੀਬਨ ਇਹ ਪੱਚੀ ਕਿਲੋਮੀਟਰ ਦਾ ਏਰੀਆ ਜਿਹੜਾ ਹੈਗਾ ਨਾਭੇ ਦੇ ਵਿੱਚੋਂ ਨਿਕਲਦਾ ਹੈਗਾ। ਸੋ ਪੱਚੀ ਕਿਲੋਮੀਟਰ ਦੇ ਨਾਲ ਮੈਂ ਸਮਝਦਾ ਕਿ ਪੰਜਾਹ ਸੱਠ ਪਿੰਡ ਜਿਹੜੇ ਸਾਡੇ ਆ ਪ੍ਰਭਾਵਿਤ ਹੁੰਦੇ ਨੇ ਇਹਨਾਂ ਇਸ ਨਾਲ ਨਾਲ ਇਹਦੇ ਜਿਹੜੇ ਹੈਗੇ ਨੇ। ਸੋ ਇਸ ਕਰਕੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ।
ਕਿਸਾਨਾਂ ਦਾ ਕਿੰਨਾ ਕੁ ਨੁਕਸਾਨ?
ਕਿਸਾਨਾਂ ਨੂੰ ਜਿਹੜਾ ਕਹਿੰਦਾ ਮੁਰਗੀ ਦਾ ਵੀ ਦਊਂ, ਆਹ ਵੀ ਦਊਂ, ਉਹ ਵੀ ਦਊਂ, ਕਦੇ ਕੋਈ ਫੰਡ ਨਹੀਂ, ਕਦੇ ਕੋਈ ਕਿਸੇ ਚੀਜ਼ ਦਾ ਕੋਈ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ। ਇਹਦਾ ਜਿਹੜੇ ਟੈਂਡਰ ਮਾੜੇ ਮੋਟੇ ਪੰਜ ਸੱਤ ਲੱਖ ਦੇ ਲਾਉਂਦੇ ਨੇ, ਖਾ ਪੀ ਜਾਂਦੇ ਨੇ। ਸੋ ਪੰਜ ਸੱਤ ਲੱਖ ਨਹੀਂ, ਇਸ ਚੋਅ ਦੀ ਜਿਹੜੀ ਸਫਾਈ ਹੈ ਉਹ ਘੱਟੋ ਘੱਟ ਵੀ ਇੱਕ ਕਰੋੜ ਰੁਪਏ ਦਾ ਫੰਡ ਮੁਹੱਈਆ ਹੋਣਾ ਚਾਹੀਦਾ, ਤਾਂ ਇਸ ਚੰਗੀ ਤਰੀਕੇ ਨਾਲ ਇਹਨੂੰ ਸਫਾਈ ਕੀਤੀ ਜਾ ਸਕਦੀ ਹੈ। ਸੋ ਇਸ ਕਰਕੇ ਡਰਾਮਾ ਨਾ ਕਰਨ, ਕੁਛ ਕਰਕੇ ਦਿਖਾਉਣ।
ਦੇਖੋ, ਹਰੇਕ ਵਾਰ ਇਹਦੀ ਸਫਾਈ ਹੁੰਦੀ ਸੀ। ਪਹਿਲਾਂ ਜਦ ਬੂਟੀ ਨਹੀਂ ਆਉਂਦੀ ਸੀ, ਉਰੋਂ ਰੇਤ ਵੀ ਸਗੋਂ ਤੋਂ ਸਰਕਾਰ ਨੂੰ ਇੱਕ ਰਿਸੋਰਸਸ ਦਾ ਇੱਕ ਕਹਿ ਲਓ ਪੈਸਾ ਬਣਾਉਣ ਦੀ ਵੀ ਜਰੀਆ ਸੀ। ਇੱਥੋਂ ਮਿੱਟੀ ਤੇ ਰੇਤਾ ਸਰਕਾਰ ਵੇਚ ਲੈਂਦੀ ਸੀ, ਜਿਹਦੇ ਨਾਲ ਖਰਚਾ ਨਿਕਲਿਆ ਹੁੰਦਾ ਸੀ। ਤੇ ਪਿੱਛੇ ਬੂਟੀ ਇੰਨੀ ਜ਼ਿਆਦਾ ਇਹਦੇ ਵਿੱਚ ਆਉਂਦੀ ਹੈ, ਜਿਹਦੇ ਨਾਲ ਪੁਲ ਤੇ ਹੋਰ ਇਨਫਰਾਸਟ੍ਰਕਚਰ ਖਰਾਬ ਹੁੰਦਾ, ਤੇ ਉਹਨੂੰ ਬਚਾਉਣ ਲਈ ਸਰਕਾਰ ਟਾਈਮ ਰਹਿੰਦੇ ਕੋਈ ਵੀ ਕੰਮ ਨਹੀਂ ਕਰਦੀ। ਇਹ ਜਿਵੇਂ ਕਹਿੰਦੇ ਦਰ ਆਈ ਜੰਨ ਆਪ ਮੈਨੂੰ ਕੁੜੀ ਦੇ ਕੰਨ, ਉਹ ਕੰਮ ਹੈ ਇਹਨਾਂ ਦਾ। ਜਦ ਕੋਈ ਸਿਰ ਤੇ ਆ ਪੈਂਦੀ ਆ ਗੱਲ, ਫੇਰ ਭੱਜਦੇ ਨੇ। ਹੁਣ ਆਉਣ ਵਾਲਾ ਸਮੇਂ ਜਿਹੜਾ ਦੱਸਦਾ ਵੀ ਜ਼ਿਆਦਾ ਐਤਕੀ ਬਰਸਾਤਾਂ ਹੋਣਗੀਆਂ, ਇਹਨਾਂ ਨੂੰ ਇਸ ਵੇਲੇ ਸਫਾਈ ਸਾਰੀ ਕਰਾ ਲੈਣੀ ਚਾਹੀਦੀ ਸੀ, ਪਰ ਇੱਥੇ ਕੁਝ ਵੀ ਨਹੀਂ ਕਰਿਆ ਗਿਆ।
ਜੇਕਰ ਨਹੀਂ ਹੁੰਦੀ ਤਾਂ ਕ- ਅੱਗੇ ਕਿੰਨਾ ਕੁ ਨੁਕਸਾਨ ਹੋਊਗਾ?
ਅੱਗੇ ਕਿਸਾਨੀ ਦਾ ਕਾਫੀ ਨੁਕਸਾਨ ਹੁੰਦਾ ਜੀ। ਅਸੀਂ ਤਾਂ ਬਿਲਕੁਲ ਇਸ ਚੋਏ ਦੇ ਨਾਲ, ਨਾਨੋਕੀ ਪਿੰਡ ਬਿਲਕੁਲ ਚੋਆ ਕਹਿ ਲਓ ਸਾਡੇ ਖੇਤਾਂ ਦੇ ਕੋਲ ਦੀ ਲੰਘਦਾ। ਸਾਡੀ ਹਰੇਕ ਵਾਰ ਫਸਲ ਮਰਦੀ ਰਹੀ ਹੈ।
ਤੇ ਜਦ ਵੀ ਨਹੀਂ ਇਹ ਸਾਫ਼ ਕਰਦੇ ਤਾਂ ਤਕਰੀਬਨ ਨਾਲ ਦੇ ਨਾਲ ਦਸ ਪੰਦਰਾਂ ਏਕੜ ਤੱਕ ਜਿਹੜੀ ਬਿਰਤ ਦੋਏ ਪਾਸੇ ਫਸਲ ਖਰਾਬ।
ਕਾਰਨ ਸਫਾਈ ਹੁੰਦੀ ਆ ਜ਼ਿਆਦਾ, ਵੀ ਸਫਾਈ ਸਰਕਾਰ ਸਮੇਂ ਸਿਰ ਕਰਵਾਉਂਦੀ ਨਹੀਂ ਹੈਗੀ। ਹੁਣ ਵੀ ਅੱਜ ਆਪਾਂ ਪ੍ਰੋਗਰਾਮ ਰੱਖਿਆ ਸਰਕਾਰ ਨੂੰ ਜਗਾਉਣ ਦੇ ਲਈ, ਉਹ ਕਰਿਆ ਵੀ ਹੁਣ ਸਰਕਾਰ ਉਦੋਂ ਕਰਦੀ ਆ ਜਦੋਂ ਪਾਣੀ ਮਗਰ ਬਹੁਤ ਲੰਬੀ ਡਾਫ ਲੱਗ ਜਾਂਦੀ ਆ ਪਾਣੀ ਦੀ, ਹੈ ਨਾ, ਕਈ ਕਿਲੋਮੀਟਰ ਆਹ ਲਵੇ ਲਾਉਣਾ ਜਿੰਨੇ ਵੀ ਵੀਹ ਪੱਚੀ ਪਿੰਡ ਨੇ, ਵੀ ਉਹਦੇ ਕਾਰਨ ਮਤਲਬ ਸਰਕਾਰ ਨੂੰ ਪਹਿਲਾਂ ਜਾਗਣਾ ਚਾਹੀਦਾ ਵੀ ਜਾਣੀ ਸਮੇਂ ਤੋਂ ਪਹਿਲਾਂ ਵੀ ਮੌਕੇ 'ਤੇ ਆ ਕੇ ਨਹੀਂ ਇਹ ਕਾਰਜ ਕਰਨੇ ਚਾਹੀਦੇ।
ਨਹੀਂ, ਕਾਫੀ ਨੁਕਸਾਨ ਹੁੰਦਾ।
ਬਹੁਤ ਜ਼ਿਆਦਾ, ਹਜ਼ਾਰਾਂ ਏਕੜ ਉਰੇ ਫਸਲ ਖਰਾਬ ਹੋ ਜਾਂਦੀ ਆ। ਇੱਧਰ ਬੜਵਾਲ ਦੇਖ ਲਓ, ਖੋਖ, ਇੱਧਰ ਲੋਪੇ ਭੋੜੇ, ਸਾਰੇ ਦੂਰ ਤੱਕ, ਇੱਧਰ ਸਾਡੇ ਪਿੰਡਾਂ ਤੱਕ, ਮੱਲੇ ਵਾਲੇ ਤੱਕ ਚਲੇ ਜਾਂਦੇ।
ਕਿੰਨੇ ਕੁ ਪਿੰਡਾਂ ਨੂੰ ਜਿਹੜਾ ਪ੍ਰਭਾਵਿਤ ਹੁੰਦੇ ਨੇ?
ਅਸਲ ਦੇ ਵਿੱਚ ਐ ਨਾ ਜੀ, ਜਿਹੜਾ ਇਹ ਚੋਆ ਜਿੱਥੇ ਜਿੱਥੇ 'ਚ ਵੀ ਲੰਘਦਾ, ਅਸਲ 'ਚ ਇੱਥੇ ਮੇਨ ਆ ਕੇ ਡਾਫ ਲੱਗਦੀ ਹੈ। ਜਦੋਂ ਡਾਫ ਲੱਗਦੀ ਹੈ ਤਾਂ ਪਾਣੀ ਇਕੱਠਾ ਹੋ ਜਾਂਦਾ। ਸੋ ਹੁਣ ਸਮਾਂ, ਜੇ ਹੁਣ ਸਫਾਈ ਹੋ ਜੂਗੀ ਤਾਂ ਸਾਰੇ, ਪਹਿਲਾਂ ਹੀ ਕਿਸਾਨੀ ਬਹੁਤ ਮੰਦੀ ਦੀ ਮਾਰ 'ਚ ਚੱਲ ਰਹੀ ਹੈ, ਇੰਨੇ ਕਿਸਾਨ ਜ਼ਿਆਦਾ ਸਰਵਾਈਵ ਨਹੀਂ ਕਰ ਰਹੇ ਕਿਉਂਕਿ ਪਹਿਲਾਂ ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਇਸ ਕਰਕੇ ਹੁਣ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਜੇ ਹੁਣ ਸਮੇਂ ਤੋਂ ਪਹਿਲਾਂ ਸਫਾਈ ਹੋ ਜੂਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਬਾਂਹ ਫੜੀ ਜਾਊ। ਤਕਰੀਬਨ ਜੀ ਪੰਜਾਹ ਕੁ ਪਿੰਡ ਪੈਂਦੇ ਨੇ ਜਿਹੜੇ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ।
ਤੁਹਾਡਾ ਪਾਸੋਂ ਏਰੀਆ ਹੈਗਾ ਇੱਥੋਂ ਪੰਦਰਾਂ ਕਿਲੋਮੀਟਰ ਆ, ਉੱਥੇ ਕਿੰਨੇ ਕੁ ਹੁੰਦੇ ਨੇ ਪਾਸੋਂ?
ਜਦੋਂ ਪਹਿਲਾਂ ਜੀ ਹੁਣ ਚੋਆ ਚੜ੍ਹਿਆ ਸੀ ਜੀ ਭਾਦਸੋਂ ਦੇ ਵਿੱਚ ਜੀ, ਆਲੇ ਦੁਆਲੇ ਕਿੰਨੀ ਕਿੰਨੀ ਗਾਰ ਚੜ੍ਹਾਤੀ ਤੀ ਉਹਨਾਂ ਨੇ। ਉਹ ਜਿਹੜੀ ਗਾਰ ਚੜ੍ਹੀ ਹੈ ਉਹ ਲੋਕਾਂ ਤੋਂ, ਕਈ ਲੋਕਾਂ ਨੇ ਤਾਂ ਸਫਾਈ ਕਰਨ 'ਚ ਅਸਮਰਥ ਤੇ ਜਿਹੜੇ ਛੋਟੇ ਜ਼ਿਮੀਂਦਾਰ ਤੇ ਉਹ ਗਾਰ ਨੇ ਇੰਨਾ ਜ਼ਿਆਦਾ ਨੁਕਸਾਨ ਕਰਿਆ ਕਿਉਂਕਿ ਨਾ ਤਾਂ ਉਹ ਉਹਨੂੰ ਸਫਾਈ ਕਰ ਸਕਦੇ ਤੇ ਨਾ ਉੱਥੇ ਫਸਲ ਹੋ ਸਕਦੀ ਤੀ। ਸੋ ਜੇ ਕੋਈ ਇਹੋ ਜਿਹਾ ਜ਼ਿਆਦਾ ਪਾਣੀ ਚੜ੍ਹ ਜਾਂਦਾ, ਇਹੋ ਜਿਹਾ ਪਿੱਛੇ ਸਮਾਂ ਬਣਿਆ ਤੀ, ਉਹ ਉਹ ਬਹੁਤ ਜ਼ਿਆਦਾ ਨੁਕਸਾਨਦੇਹ ਹੈ ਕਿਉਂ ਉਹ ਅੱਗੇ ਵੀ ਫਸਲ ਨਹੀਂ ਹੋ ਸਕਦੀ ਹੈਗੀ ਉੱਥੇ।
ਨੌ ਭੋੜਿਆਂ ਦੇ ਨਾਲ ਵੱਜਦਾ। ਇਸ ਕਰਕੇ ਮੈਂ ਵੀ ਭੋੜਿਆਂ ਦਾ, ਮੇਰੀ ਵੀ ਤਕਰੀਬਨ ਸੱਠ ਸਾਲ ਦੀ ਉਮਰ ਹੋ ਗਈ। ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਦੇ ਵੀ, ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵੀ ਕੋਈ ਸਫਾਈ ਕਰਦਾ ਨਹੀਂ ਦੇਖਿਆ। ਸ਼੍ਰੋਮਣੀ ਅਕਾਲੀ ਦਲ ਵੇਲੇ ਮੱਖਣ ਸਿੰਘ ਲਾਲਕਾ ਜੀ ਉਰੇ ਖੁਦ ਆਉਂਦੇ ਰਹੇ ਨੇ, ਮਸ਼ੀਨਾਂ ਚੱਲਦੀਆਂ ਰਹੀਆਂ ਨੇ। ਮੈਂ ਵੀ ਉਸ ਟਾਈਮ ਮੌਜੂਦਾ ਸਰਪੰਚ ਸੀ, ਉਸ ਟਾਈਮ ਅਸੀਂ ਉਰੇ ਲਵੇ ਖੜ੍ਹ ਕੇ ਸਫਾਈ ਕਰਾਈ ਹੈ। ਸਾਡੇ ਪਿੰਡ ਦੇਖ ਲਓ ਜੀ, ਪਿਛਲੀ ਵਾਰੀ ਵੀ ਪਿੰਡ ਦੇ ਵਿੱਚ ਪਾਣੀ ਚਲਿਆ ਗਿਆ ਸੀ, ਦਰਮਿਆਨੀ ਬਾਰਿਸ਼ ਪਈ ਤੀ, ਫਸਲਾਂ ਮਰ ਗਈਆਂ ਤੀਆਂ, ਲੋਕਾਂ ਦੇ ਘਰਾਂ 'ਚ ਪਾਣੀ ਜਾ ਵੜਿਆ ਸੀ। ਸਿਰਫ ਪਾਣੀ ਬਾਰਿਸ਼ ਨਾਲ ਉੱਧਰੋਂ ਨਹੀਂ ਆਇਆ, ਇਹ ਸੈਂਫਲ ਦੇ ਉਰੋਂ ਰੋਕਣ ਕਰਕੇ ਸਾਡੇ ਪਿੰਡ ਪਾਣੀ ਗਿਆ, ਉਹਦੇ ਨਾਲ ਸਾਰੇ ਪਿੰਡ ਦੀਆਂ ਫਸਲਾਂ ਮਰੀਆਂ ਨੇ। ਤੁਸੀਂ ਵੀ ਪਿੱਛੇ ਆ ਕੇ ਸਾਰਿਆਂ ਨੇ ਦੇਖਿਆ, ਅਸੀਂ ਨੇ ਵੀ ਦੇਖਿਆ, ਇਹਦੀ ਸਫਾਈ ਬਿਲਕੁਲ ਨਹੀਂ ਹੋਈ। ਅਸੀਂ ਇਹੀ ਚਾਹੁੰਦੇ ਹਾਂ, ਜਿਹੜੀ ਮੌਕੇ ਦੀ ਸਰਕਾਰ ਹੈ, ਦੇਵ ਮਾਨ ਹੈ, ਭਗਵੰਤ ਮਾਨ ਹੈ, ਇਹਦੀ ਜਦੋਂ ਲਗਾਤਾਰ ਹਰੇਕ ਸਾਲ ਸਫਾਈ ਹੁੰਦੀ ਹੈ, ਐਤਕੀ ਵੀ ਹੁਣ ਪੂਰੀ ਤੋਂ ਪੂਰੀ ਵੱਧ ਤੋਂ ਵੱਧ ਸੌ ਪਰਸੈਂਟ ਇਹਦੀ ਸਫਾਈ ਹੋਣੀ ਚਾਹੀਦੀ ਹੈ, ਤਾਂ ਕਿ ਸਾਡੇ ਜਿਹੜੇ ਦੋ ਚਾਰੇ ਪਿੰਡ ਨੇ ਇਹਨਾਂ ਦਾ ਕੋਈ ਫਾਇਦਾ ਹੋ ਸਕੇ।
ਕਿੰਨੇ ਕੁ ਪਿੰਡਾਂ ਨੂੰ ਨੁਕਸਾਨ ਹੁੰਦਾ ਇਹਦਾ?
ਇਹ ਘੱਟੋ ਘੱਟ ਇੱਧਰ ਮੱਲੇ ਵਾਲ, ਲੋਪੇ ਜੀ, ਬਿਸ਼ਨਪੁਰਾ, ਖੋਖ, ਗੌਲ, ਬਿੜਵਾਲ, ਇਹ ਸਾਰੇ ਪਿੰਡਾਂ ਦਾ ਪੂਰਾ ਨੁਕਸਾਨ ਹੁੰਦਾ ਜੀ। ਸਾਰੇ ਪਿੰਡਾਂ ਦੀਆਂ ਫਸਲਾਂ ਬਿਲਕੁਲ ਡੁੱਬ ਜਾਂਦੀਆਂ ਨੇ।
ਪੰਦਰਾਂ ਵੀਹ ਪਿੰਡ ਆਉਂਦੇ ਨੇ।
ਪੰਦਰਾਂ ਪਿੰਡਾਂ ਦਾ ਪੂਰਾ ਨੁਕਸਾਨ ਹੁੰਦਾ ਜੀ, ਘਰਾਂ ਦਾ ਵੀ ਨੁਕਸਾਨ ਹੁੰਦਾ। ਕਈ ਜ਼ਿਮੀਂਦਾਰ ਖੇਤਾਂ ਦੇ ਵਿੱਚ ਘਰ ਪਾਈ ਬੈਠੇ ਨੇ, ਉਹਨਾਂ ਦਾ ਆਉਣਾ ਜਾਣਾ ਬੰਦ ਹੋ ਜਾਂਦਾ, ਉਹਨਾਂ ਦੇ ਰਸਤੇ ਬੰਦ ਹੋ ਜਾਂਦੇ ਨੇ।
ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਾ ਵੜਦਾ ਹੈ।
ਤਾਂ ਖੇਤੀ ਜਿਹੜੀ ਹੁੰਦੀ ਉਹਦੀ ਬਰਬਾਦੀ ਹੁੰਦੀ ਹੈ ਜਿਹੜੇ ਫਸਲ ਲਾਈ।
ਪਿਛਲੀ ਸਾਲ ਸਾਡੇ ਸਾਡੇ ਪਿੰਡੇ ਲਾ ਲਓ ਜੀ, ਘੱਟੋ ਘੱਟ ਵੀ ਤੁਸੀਂ ਲਾ ਲਓ ਵੀ ਦੋ ਤਿੰਨ ਸੌ ਏਕੜ ਬਿਲਕੁਲ ਖਤਮ ਹੋ ਗਈ ਜੀ, ਦੁਬਾਰਾ ਜੀਰੀ ਲਾਈ ਹੈ, ਬਿਲਕੁਲ ਖਤਮ ਹੋ ਜਾਂਦੀ, ਜਿੰਨੀਆਂ ਫਸਲਾਂ ਨੇ ਸਾਰੀਆਂ ਖਤਮ ਹੋ ਜਾਂਦੀਆਂ ਨੇ। ਸਿਰਫ ਇਹਦੇ ਕਾਰਨ ਇਹਦੇ ਵਿੱਚ ਹੀ ਇਹ ਥੱਲੇ ਦੀ ਪਾਣੀ ਲੰਘਦਾ ਚੋਏ ਦਾ, ਉੱਤੇ ਦੀ ਨਹਿਰ ਦਾ ਲੰਘਦਾ, ਇਹਦੇ ਵਿੱਚ ਬੇਲ ਫਸ ਜਾਂਦੀ ਹੈ, ਡੱਕੇ ਫਸ ਜਾਂਦੇ ਨੇ, ਬੜੇ ਬੜੇ ਦਰਖਤ ਫਸ ਜਾਂਦੇ ਨੇ ਆ ਕੇ, ਉਹ ਸਾਰਾ ਪਾਣੀ ਵਾਪਸ ਚਲਿਆ ਜਾਂਦਾ, ਅੱਗੇ ਪਾਣੀ ਬਿਲਕੁਲ ਨਹੀਂ ਜਾਂਦਾ। ਆ ਹੁਣ ਤੁਸੀਂ ਦੇਖ ਲਓ ਕਿੰਨੀ ਮਿੱਟੀ ਹੈ, ਆਹ ਸਾਰੀ ਮਿੱਟੀ ਵਾਲੇ ਬੰਨ ਲੱਗਿਆ ਪਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜਿਹੜੀ ਮੌਕੇ ਦੀ ਮੌਜੂਦਾ ਸਰਕਾਰ ਹੈ, ਇਹਦਾ ਠੇਕਾ ਦੇ ਕੇ ਜੇਬੀਸੀਆਂ ਮੰਗਾ ਕੇ ਇਹਦੀ ਸਫਾਈ ਵੱਧ ਤੋਂ ਵੱਧ ਕਰਾਵੇ, ਸਾਡੇ ਪਿੰਡਾਂ ਨੂੰ ਕੋਈ ਰਾਹਤ ਮਿਲੇ।